ਬ੍ਰੇਕਾਂ ਤੇ ਭਾਵੇਂ ਦੋ ਜਾਣੇ ਚੜ ਜਾਣ, ਪਹਿਲਾਂ ਦੂਜਾ ਗੇਅਰ ਪਾ ਕੇ, ਤੇ ਜੇ ਬੰਦ ਵੀ ਕਰ ਜਾਣ ਟਰੈਕਟਰ ਲੈ ਜਾਣ ਭਾਵੇਂ।
ਹਾਂ, ਅੱਛਾ ਜੀ।
ਟਰੈਕਟਰ ਬੰਦ ਕਰਕੇ ਦਿਖਾ ਦੇਣ, ਪਹਿਲਾ ਗੇਅਰ ਪਾ ਲੈਣ, ਦੂਜਾ ਗੇਅਰ ਪਾ ਲੈਣ, ਬ੍ਰੇਕਾਂ ਤੇ ਭਾਵੇਂ ਚਾਰ ਜਾਣੇ ਚੜ ਜਾਣ, ਜੇ ਬੰਦ ਹੋ ਗਿਆ ਟਰੈਕਟਰ ਫ੍ਰੀ ਤੇ ਜਾਣ।
ਹਾਂ ਹਾਂ, ਪੱਕੀ ਗੱਲ ਆ?
ਹਾਂ, ਪੱਕੀ ਗੱਲ।
ਠੀਕ ਹੈ। ਹਾਂਜੀ ਮਿੱਤਰ ਪਿਆਰੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬਾਈ ਸੋਨੀ ਨਾਲ ਮਿਲਾਉਣੇ ਆ, ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਆਪਣੇ ਦੱਸੋ?
ਵਧੀਆ ਬਾਈ ਵਧੀਆ। ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਠੀਕ ਆ, ਲੋਕ ਕੰਮਾਂ ਧੰਦਿਆਂ 'ਚ ਲੱਗੇ ਪਏ ਆ ਝੋਨੇ ਝਾਨੇ 'ਚ।
ਰੇਟ ਕਿਵੇਂ ਦੱਸੋਗੇ?
ਜਿਹਦੇ ਨੂੰ ਵਿਹਲ ਆ ਗਈ ਉਹ ਮੰਡੀ ਤੇ ਆਈ ਜਾਂਦਾ ਹੈਗਾ।
ਹਾਂ ਬਾਈ ਹਾਂ, ਰੇਟ ਕਿਵੇਂ ਦੱਸੋਗੇ ਟਰੈਕਟਰਾਂ ਦੇ?
ਹਾਂਜੀ, ਰੇਟ ਤਾਂ ਬਸ ਤੈਨੂੰ ਪਹਿਲਾਂ ਵੀ ਦੱਸਦਾ ਹੁੰਦਾ ਵੀ ਚੰਗੀ ਚੀਜ਼ ਦਾ ਤਾਂ ਕਦੇ ਨਹੀਂ ਘੱਟ ਹੁੰਦਾ ਹੈਗਾ।
ਹਾਂ
ਮਾੜੀ ਚੀਜ਼ ਤਾਂ ਭਾਵੇਂ ਤੇਜ਼ੀ 'ਚ ਲਏ ਆ ਤਾਂ ਵੀ ਮੰਦੀ ਮਿਲ ਜੂਗੀ, ਤੇ ਚੰਗਾ ਟਰੈਕਟਰ ਮੰਦੇ 'ਚ ਵੀ ਤੇਜ਼ ਵਿਕਦਾ ਹੈਗਾ।
ਠੀਕ ਹੈ ਬਾਈ, ਠੀਕ ਹੈ।
ਹਾਂ, ਚੰਗੀ ਚੀਜ਼ ਦਾ ਰੇਟ ਰੂਟ ਨਹੀਂ। ਹਾਂਜੀ, ਬਾਕੀ ਕਰ ਲਓ ਚੈੱਕ।
ਹਾਂ ਬਾਈ,
ਨਿਊ ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ ਪਲੱਸ
ਹਾਂ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ।
ਪਚਵੰਜਾ ਐਚ ਪੀ ਵਾਲਾ, ਪਚਵੰਜਾ ਐਚ ਪੀ ਵਾਲਾ ਡਬਲ ਜੈਕ ਵਾਲਾ ਹੁੰਦਾ ਹੈਗਾ ਇਹ। ਮਗਰੋਂ ਚੈੱਕ ਕਰਵਾ ਦੇ,
ਹਾਂ ਬਾਈ,
ਡਬਲ ਜੈਕ ਵਾਲਾ ਆ ਗਿਆ, ਓਰੀਜਨਲ ਕਨੋਪੀ ਚ ਆ ਗਿਆ। ਪਝੱਤਰ ਹਜ਼ਾਰ ਦੀ ਇਕੱਲੀ ਕਨੋਪੀ ਆ ਟਰੈਕਟਰ ਦੇ ਓਰੀਜਨਲ।
ਠੀਕ ਹੈ ਬਾਈ,
ਬਾਕੀ ਇਹ ਚ ਖੂਬੀ ਹੈਗੀ, ਇਹ ਟਰੈਕਟਰ ਚ ਅੱਗੇ ਬਹੁਤ ਮੋਡੀਫਿਕੇਸ਼ਨ ਹੋਇਆ ਹੋਇਆ ਹੈਗਾ।
ਠੀਕ ਹੈ ਬਾਈ,
ਹੂੰ ਮੋਡੀਫਿਕੇਸ਼ਨ ਟਰੈਕਟਰ ਦੀ ਹੋਈ ਹੋਈ ਹੈਗੀ, ਐਮ ਪੀ ਸੀ ਯੂਨਿਟ ਲੱਗੀ ਹੋਈ ਆ, ਟਰਬੋ ਵੀ ਵੱਡੀ ਲੱਗੀ ਹੋਈ ਹੈਗੀ।
ਠੀਕ ਹੈ ਬਾਈ,
ਮੰਨ ਕੇ ਚੱਲ ਵੀ ਪੰਜਾਹ ਪਚਵੰਜਾ ਹਜ਼ਾਰ ਰੁਪਇਆ ਲੱਗਿਆ ਹੋਇਆ।
ਠੀਕ ਹੈ ਬਾਈ, ਐਕਸਟਰਾ।
ਹਾਂ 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 ਨਾਲੇ ਇੱਕ ਗੱਲ ਹੋਰ ਆ, ਜੇ ਆਪਾਂ ਅੱਜ ਮੋਡੀਫਿਕੇਸ਼ਨ ਕਰਾਉਣੀ ਹੈਗੀ ਉਹਦੇ ਤੋਂ ਪਹਿਲਾਂ ਤਾਂ ਸਾਲ ਦਾ ਟਾਈਮ ਲੈਣਾ ਪੈਂਦਾ ਹੈਗਾ।
ਹਾਂ ਹਾਂ, ਬਾਹਲੀ ਵੇਟਿੰਗ ਚ ਬਾਹਲੀ ਚੱਲਦੀ ਆ।
ਫਿਰ ਛੇ ਮਹੀਨਿਆਂ ਬਾਅਦ ਮੰਨ ਕੇ ਚੱਲ ਵੀ ਆਪਾਂ ਨੂੰ ਟਰੈਕਟਰ ਮਿਲੂਗਾ। ਤੇ ਜੇਕਰ ਅੱਜ ਟਰੈਕਟਰ ਛੱਡ ਕੇ ਆਉਣੇ ਤਾਂ ਆਪਾਂ ਨੂੰ ਦੋ ਸਾਲਾਂ ਨੂੰ ਟਰੈਕਟਰ ਮਿਲਦਾ ਹੈਗਾ, ਡੇਢ ਸਾਲ ਨੂੰ ਆਪਣੇ ਕੋਲੋਂ ਇੱਥੋਂ ਤਿਆਰ ਪਰ ਤਿਆਰ ਮਿਲ ਜੂਗਾ।
ਹਾਂ ਬਾਈ, ਹਾਂ ਬਾਈ, ਸਹੀ ਗੱਲ ਹੈ। ਠੀਕ ਹੈ ਬਾਈ,
ਤਿਆਰ ਕੀਤਾ ਕਰਾਇਆ, ਵੱਡੇ ਟਾਇਰ ਨੌ ਸੌ ਸੋਲਾਂ ਵਾਲੇ, ਮਗਰਲੇ ਗੁੱਡੀਅਰ ਦੇ ਨਵੇਂ, ਪੰਜਾਬ ਨੰਬਰ, ਪੂਰਾ ਚੰਗਾ ਟਰੈਕਟਰ। ਇੰਜਣ ਤਾਂ ਦੱਸਣ ਦੀ ਲੋੜ ਹੀ ਨਹੀਂ, ਉਹ ਮਰਜ਼ੀ ਮਗਰ ਪਾਈ ਫਿਰੀ ਲੈਂਕਾਂ ਭਾਵੇਂ ਸੋ ਐਡਜਸਟੇਬਲ ਵਾਲੀਆਂ ਲੈਂਕਾਂ ਵੀ ਕੱਢ ਦੇ।
ਠੀਕ ਹੈ ਬਾਈ। ਹਾਂ ਹਾਂ ਬਾਈ, ਕਿਵੇਂ ਕਿਵੇਂ?
ਉਹ ਮੈਂ ਜਿਵੇਂ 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 ਭਾਵੇਂ ਪੰਦਰਾਂ ਕਲਟੀਵੇਟਰ ਪਾ ਲਈ, ਸਤਾਰਾਂ ਪਾ ਲਈ, ਜਿੰਨੇ ਜਿੱਡਾ ਵੱਡਾ ਸੰਦ ਹੈਗਾ ਉਹ ਮਗਰ ਪਾ ਲਈ ਭਾਵੇਂ, ਇਹਦੀ ਇੰਨੀ ਗਾਰੰਟੀ ਹੈਗੀ।
ਠੀਕ ਹੈ, ਕਿਵੇਂ ਤੁੰਨੀ ਚੱਲ? ਠੀਕ ਹੈ ਬਾਈ।
ਬ੍ਰੇਕਾਂ ਤੇ ਭਾਵੇਂ ਦੋ ਜਾਣੇ ਚੜ ਜਾਣ, ਪਹਿਲਾਂ ਦੂਜਾ ਗੇਅਰ ਪਾ ਕੇ, ਤੇ ਜੇ ਬੰਦ ਵੀ ਕਰ ਜਾਣ ਟਰੈਕਟਰ ਲੈ ਜਾਣ ਭਾਵੇਂ।
ਹਾਂ, ਅੱਛਾ ਜੀ।
ਟਰੈਕਟਰ ਬੰਦ ਕਰਕੇ ਦਿਖਾ ਦੇਣ, ਪਹਿਲਾ ਗੇਅਰ ਪਾ ਲੈਣ, ਦੂਜਾ ਗੇਅਰ ਪਾ ਲੈਣ, ਬ੍ਰੇਕਾਂ ਤੇ ਭਾਵੇਂ ਚਾਰ ਜਾਣੇ ਚੜ ਜਾਣ, ਜੇ ਬੰਦ ਹੋ ਗਿਆ ਟਰੈਕਟਰ ਫ੍ਰੀ ਤੇ ਜਾਣ।
ਹਾਂ ਹਾਂ, ਪੱਕੀ ਗੱਲ ਆ?
ਹਾਂ, ਪੱਕੀ ਗੱਲ, ਇੰਨੀ ਕੁ ਜਾਨ ਆ ਗਈ ਇਹਦੇ ਚ।
ਠੀਕ ਹੈ, ਠੀਕ ਹੈ ਬਾਈ, ਠੀਕ।
ਹਾਂ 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 ਬਾਕੀ ਇਹ ਪੰਜਾਬ ਨੰਬਰ ਹੈਗਾ, ਮਾਰ ਕੇ ਸੋਲਾਂ ਦੇ, ਆਰ ਸੀ ਸਤਾਰਾਂ ਦੀ ਹੈਗੀ, ਟਾਇਰ ਨਵੇਂ ਆ, ਇੰਜਨ ਗੇਅਰ ਦਾ ਚੰਗਾ, ਕੰਡੀਸ਼ਨ ਕੰਡੀਸ਼ਨ ਬਹੁਤ ਚੰਗੀ ਪਈ ਆ ਟਰੈਕਟਰ ਦੀ।
ਹਾਂ ਬਾਈ, ਠੀਕ ਹੈ ਬਾਈ,
ਹਾਂ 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 ਸਪੈਸ਼ਲ ਐਡੀਸ਼ਨ ਪਚਵੰਜਾ ਐਚ ਪੀ ਵਾਲਾ ਆਇਆ।
ਠੀਕ ਹੈ ਬਾਈ। ਸਰਵਿਸ ਸਰਵਿਸ ਹਾਂ ਹਾਂ, ਸਰਵਿਸ ਸਰਵਿਸ ਹੋਈ ਵੀ ਹੈ ਬਾਈ ਇਹਦੀ?
ਪਚਵੰਜਾ ਵਾਲਾ ਤਾਂ ਹੁਣ ਹੈ ਹੀ ਰਹੀ ਨਹੀਂ ਗਿਆ ਹੁਣ ਤਾਂ ਇਹਦਾ। ਹਾਂ ਹਾਂ ਹੁਣ ਤਾਂ ਮੰਨ ਕੇ ਚੱਲ ਵੀ ਇਹਦੀ ਸੱਤਰ ਪਝੱਤਰ ਸੱਤਰ ਪੈਂਹਠ ਸੱਤਰ ਸੱਤਰ ਐਚ ਪੀ ਦੇ ਨੇੜੇ ਹੈਗਾ ਹੈਗਾ ਅਨਲਿਮਟਿਡ ਐਚ ਪੀ ਹੈਗੀ ਹੁਣ ਤਾਂ, ਪਚਵੰਜਾ ਤਾਂ ਹੈ ਹੀ ਨਹੀਂਗਾ।
ਹਾਂ ਬਾਈ, ਹਾਂ,
ਪਚਵੰਜਾ ਤਾਂ ਕੰਪਨੀ ਵੱਲੋਂ ਹੀ ਆਇਆ ਸੀਗਾ ਇਹ ਬਸ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ,
ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਬਾਈ ਛੇ ਲੱਖ ਤੇ ਪਚਵੰਜਾ ਹਜ਼ਾਰ।
ਛੇ ਲੱਖ ਪਚਵੰਜਾ ਹਜ਼ਾਰ ਰੁਪਇਆ।
ਹੁਣ ਕੋਈ ਜਾਇਜ਼ ਜਿਹਾ ਮੁੱਲ ਦੱਸੀ ਯਾਰ, ਮੈਨੂੰ ਘਟਾਉਣ ਦੀ ਲੋੜ ਨਾ ਪਵੇ।
ਇਹਦਾ ਤਾਂ ਜਾਇਜ਼ ਮੁੱਲ ਹੀ ਹੈਗਾ। ਇਹਦਾ ਤਾਂ ਆਪਾਂ ਇੱਕ ਗੱਲ ਹੋਰ ਆ, ਇਹਦਾ ਤਾਂ ਮੰਡੀ 'ਚ ਚੈੱਕ ਕਰਵਾਇਆ, ਆਹੀ ਰੇਟ ਮੰਨ ਕੇ ਚੱਲ ਵੀ ਦੂਸਰੇ ਦਾ ਵੀ ਹੋਊਗਾ। ਆਪਾਂ ਤਾਂ ਪਹਿਲੇ ਹੀ ਜਾਇਜ਼ ਮੁੱਲ ਲਿਖਿਆ। ਬਾਕੀ ਜੇਕਰ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਹੋਗਾ, ਉਹਦਾ ਆਪਾਂ ਅਲੱਗ ਤੋਂ ਕੋਈ ਵੀਹ ਪੱਚੀ ਹਜ਼ਾਰ ਰੁਪਏ ਮਾਨਤਾਨ ਰੱਖ ਰੱਖ ਦਾਂਗੇ। ਹਾਂ ਨਾ ਚ ਰੇਟ ਸਵਾ ਛੇ ਲੱਖ ਰੁਪਏ ਦਾ ਰੇਟ ਦੇ ਦਾਂਗੇ।
ਛੇ ਲੱਖ ਵੀਹ ਦਾ ਕਰਦੇ ਯਾਰ।
ਇਹਦੇ 'ਚ ਤਾਂ ਕੋਈ ਬਾਹਲਾ ਉਹ ਨਹੀਂਗਾ, ਇਹ ਤਾਂ ਆਪਣਾ ਆਪਦਾ ਹੀ ਮਹਿੰਗਾ ਲਿਆ ਹੋਇਆ।
ਕਰਦੇ ਸੋਨੀ ਯਾਰ। ਚੱਲ ਕੋਈ ਨਾ, ਕਰਦੀ ਫਿਰ।
ਚੱਲ ਕੋਈ ਗੱਲ ਨਹੀਂ, ਜਿਹੜਾ ਕੋਈ ਵੀਡੀਓ ਦੇਖ ਕੇ ਆਊਗਾ ਉਹਦਾ ਮਾਣ ਤਾਣ ਆਪਾਂ ਕਰ ਦਾਂਗੇ।
ਕਰ ਦੋਗੇ? ਵੀਹ ਦਾ ਹੋ ਜਾਊਗਾ ਇਹ?
ਇਹ ਤਾਂ ਕੋਈ ਗੱਲ ਨਹੀਂ, ਕਰ ਦਾਂਗੇ ਚੱਲ ਯਾਰ।
ਠੀਕ ਹੈ ਬਈ।
ਹਾਂ ਗੱਲ ਕਰ, ਟਰੈਕਟਰ 'ਚ ਕਮੀ ਹੈ ਨਹੀਂ ਕੋਈ।
ਠੀਕ ਹੈ ਬਈ। ਇਹ ਦੁਆ ਹੈਗਾ ਸੋਨਾਲੀਕਾ ਸੱਤ ਸੌ ਪੰਤਾਲੀ ਆਰ ਐਕਸ ਮਾਡਲ ਬਾਈ।
ਸੱਤ ਸੌ ਪੰਤਾਲੀ ਆਰ ਐਕਸ,
ਮਾਡਲ ਹੈਗਾ ਇਹ ਦੋ ਹਜ਼ਾਰ ਸੋਲਾਂ, ਡਿਮਾਂਡ ਹੈਗੀ ਹੈ ਬਾਈ ਦੀ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ।
ਇਹ ਫੁੱਲ ਟੌਪ ਮਾਡਲ ਆ ਗਿਆ।
ਜੇ ਇਹਦੀ ਕੰਡੀਸ਼ਨ ਦੀ ਗੱਲ ਕਰੀਏ ਬਾਈ ਆਪਾਂ?
ਕੰਡੀਸ਼ਨ ਸਾਫ ਆ ਰਹੇ ਨਾਲ, ਬਾਕੀ ਫੁੱਲ ਟੌਪ ਆ ਗਿਆ।
ਠੀਕ ਹੈ ਬਾਈ।
ਤੇਲ ਬ੍ਰੇਕਾਂ, ਰਿਵਰਸ ਪੀਟੀਓ, ਚੌਦਾਂ ਦੇ ਟਾਇਰਾਂ ਵਾਲਾ, ਇੱਕ ਪਾਵਰ ਪਲੱਸ ਆ ਗਿਆ। ਇਹ ਅੜਤਾਲੀ ਐਚ ਪੀ ਵਾਲਾ ਟਰੈਕਟਰ ਹੈ ਤਾਂ ਪੰਤਾਲੀ ਵਾਲਾ, ਲੇਕਿਨ ਇਹ ਆਰ ਐਕਸ ਸੌ ਅੜਤਾਲੀ ਐਚ ਪੀ ਵਾਲਾ ਆ ਗਿਆ।
ਹਾਂ ਬਾਈ।
ਇਹ ਮੰਨ ਕੇ ਚੱਲ ਵੀ ਕੰਮ ਤਾਂ ਪੰਜਾਹ ਵਾਲੇ ਸੋਨਾਲੀਕਾ ਜਿੰਨਾ ਹੀ ਦਿੰਦਾ, ਤਿੰਨ ਸਿਲੰਡਰ ਆ ਗਿਆ, ਚੌਦਾਂ ਵਾਲੇ ਟਾਇਰਾਂ 'ਚ ਆ ਗਿਆ।
ਠੀਕ ਹੈ ਬਾਈ। ਚੌਦਾਂ ਦੇ ਟਾਇਰ ਹੈ, ਠੀਕ ਹੈ ਬਾਈ।
ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਆ ਗਿਆ।
ਜੇ ਆਪਾਂ ਰਿਮਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਯਾਰ ਇਹਦੀ?
ਰਿਮ ਓਰੀਜਨਲ ਆ ਗਏ। ਮਾੜੀ ਮੋਟੀ ਕੰਨੀ ਕੁੰਨੀ ਆ ਉਹ ਹੋਈ ਆ, ਮਗੜਾ ਨੂੰ ਸਭ ਕੁਝ ਇਹਨੂੰ ਹੋਣਾ ਨਾਲ ਦੇ ਰੀਜਨਲ।
ਠੀਕ ਹੈ ਬਾਈ। ਠੀਕ ਹੈ ਬਾਈ।
ਬਾਡੀ ਰੀਜਨਲ ਆ, ਸ਼ੋਸ਼ਾ ਸਭ ਕੁਝ ਰੀਜਨਲ ਆ। ਅਗਲੇ ਟਾਇਰ ਬੀਕੇਟੀ ਦੇ ਹੈਗੇ ਆ ਨੱਬੇ ਪੈਸੇ, ਮਗਰਲੇ ਪਚੱਤਰ ਪੈਸੇ ਹੈਗੇ ਹੈਗੇ ਆ ਬੋਲੋ।
ਤੇ ਪਿਛਲੇ ਬਾਈ? ਠੀਕ ਹੈ ਬਾਈ। ਇਹ ਨੰਬਰ ਬਾਈ?
ਇਹਦਾ ਨੰਬਰ ਹਰਿਆਣੇ ਦਾ, ਫਸਟ ਪਾਰਟੀ, ਐਨਓਸੀ ਆਪਾਂ ਲੈ ਕੇ ਦੇਵਾਂਗੇ।
ਠੀਕ ਹੈ ਬਾਈ। ਡਿਮਾਂਡ ਤਾਂ ਹੁਣ ਆਪਾਂ ਇਹਦੀ ਹੈਗੀ ਆ ਪਚਾਨਵੇਂ ਹਜ਼ਾਰ।
ਤਿੰਨ ਲੱਖ ਪਚਾਨਵੇਂ ਹਜ਼ਾਰ ਇਹ ਰੇਟ ਹਾਂ ਨਾ ਚ ਦੇ ਦਿਆਂਗੇ ਆਪਾਂ ਤਿੰਨ ਲੱਖ ਤੇ ਸੱਤਰ ਹਜ਼ਾਰ।
ਯਾਰ ਬਹੁਤ ਧੱਕਾ ਕਰਨ ਲੱਗ ਗਿਆ ਸੋਨੀ ਯਾਰ।
ਇਹ ਧੱਕਾ ਇਹ ਮਾਡਲ ਵੀ ਸੋਲਾਂ ਆਪਾਂ ਪਹਿਲਾਂ ਹੀ
ਸੋਲਾਂ ਤਾਂ ਹੈਗਾ ਯਾਰ।
ਬਾਕੀ ਕੋਈ ਗੱਲ ਨਹੀਂ, ਜੇਕਰ ਕੋਈ ਆਊਗਾ ਮਾਨਤਾਨ ਕੋਈ ਗੱਲ ਨਹੀਂ ਕਰ ਦਾਂਗੇ,
ਪੰਜ ਹਜ਼ਾਰ ਕਰਦੀ ਆ।
ਕਰ ਦਾਂਗੇ।
ਠੀਕ ਹੈ ਬਾਈ। ਇਹ ਦੁਬਾਰਾ ਬਾਈ ਆਪਣੀ?
ਇਹ ਗੱਲ ਕਰੀਏ ਟਰੈਕਟਰ 'ਚ ਕਮੀ ਹੋਵੇ ਇਹਦੀ ਤੇ ਆਪਣੀ ਫੁੱਲ ਜ਼ਿੰਮੇਵਾਰੀ ਹੈ।
ਹਾਂ, ਠੀਕ ਹੈ ਬਾਈ।
ਹਾਂਜੀ।
ਇਹ ਦੁਬਾਰਾ ਬਾਈ ਆਪਣੇ ਕੋਲੇ
ਤੋਂ ਬਾਅਦ ਆਪਣੇ ਕੋਲੇ ਸੋਨਾ, ਹਾਂ ਚੌਦਾਂ ਮਾਡਲ,
ਹਾਲੈਂਡ ਬਾਈ, ਨਿਊ ਹਾਲੈਂਡ ਛੱਤੀ ਦੀ ਚੌਦਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਤੇ ਸਤਾਸੀ ਹਜ਼ਾਰ ਦਾ ਡਿਮਾਂਡ ਹੈ। ਜੇ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ ਬਾਈ?
ਕੰਡੀਸ਼ਨ ਹੈ ਸ਼ੋਸ਼ਾ ਸਾਰੀ ਰੇਜ ਨਾਲ, ਬਾਡੀ ਵੀ ਰੇਜ ਨਾਲ, ਮਾੜਾ ਮੋਟਾ ਬੰਪਰ ਹੋ ਗਿਆ ਸ਼ੋਸ਼ਾ, ਇੰਜਨ ਤਾਂ ਰੇਜ ਨਾਲ ਹੈਗਾ।
ਇੰਜਣ ਬਾਈ? ਠੀਕ ਹੈ ਬਾਈ।
ਟਾਇਰ ਇਹਦੇ ਹੈਗੇ ਆਗੇ ਲਗਭਗ ਮੰਨ ਕੇ ਚੱਲ ਵੀ ਸੱਠ ਪੈਂਹਠ ਪੈਸੇ।
ਕਿਹੜੀ ਕੰਪਨੀ ਦਾ ਟਾਇਰ ਆ ਬਾਈ?
ਮਾਰ ਦੇ ਟਾਇਰ
ਚਾਰੇ ਵਧੀਆ ਕੰਪਨੀ ਦੇ ਟਾਇਰ ਪਵਾ ਰੱਖੇ ਆ।
ਹਾਂ, ਪੈਂਹਠ ਸੱਤਰ ਰੁਪਏ ਟਾਇਰ ਹੈਗੇ ਆ।
ਜੇ ਰਿੰਮਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਆਪਾਂ ਬਾਈ ਦੀ?
ਰਿੰਬ ਰਿੰਬ ਰੇਜ ਨਾਲ ਆ ਬਾਈ,
ਠੀਕ ਹੈ ਬਾਈ। ਮਗਰਿਆੜ
ਮੇਰਾ ਆਟ ਰੇਜ ਨਾਲ, ਥੱਲੇ ਪੈਰਾਂ ਆਏ ਚੋਂ ਗਏ ਆ ਮਾੜੇ ਮਾੜੇ,
ਪੈਰਾਂ ਚੋਂ। ਤੇ ਬੈਠਣ ਵਾਲੀ ਥਾਂ ਬਾਈ?
ਬੈਠਣ ਵਾਲੀ ਰੇਜ ਨਾਲ।
ਠੀਕ ਹੈ ਬਾਈ।
ਹੂੰ ਉਹ ਕੱਖ ਪੂਰੀ ਚੰਗੀ ਵੀ ਆ ਗਈ ਟਰੈਕਟਰ ਦੀ, ਚੰਗਾ ਟਰੈਕਟਰ ਆ ਪੂਰਾ।
ਹਾਂ ਬਾਈ, ਠੀਕ ਹੈ ਬਾਈ, ਪੂਰੀ ਸਮਾਈ ਚ ਰੱਖਿਆ ਯਾਰ।
ਹਾਂ,
ਇਹ ਨੰਬਰ ਬਾਈ?
ਇਹਦਾ ਨੰਬਰ ਵੀ ਚਾਰ ਐਨ ਓ ਸੀ ਮਿਲੂਗੀ, ਐਨ ਓ ਸੀ ਲੈ ਕੇ ਦੇਵਾਂਗੇ ਜੀ।
ਠੀਕ ਆ ਬਾਈ। ਬਗੈਰ ਟਰਬੋ ਵਾਲਾ ਬਾਈ ਹਨਾ ਇਹਦਾ?
ਹਾਂ, ਇਹ ਨੌ ਟਰਬੋ ਵਾਲਾ ਪੰਜਾਹ ਐਚ ਪੀ ਆਉਂਦਾ ਗਾ ਉੱਪਰ।
ਠੀਕ ਆ ਬਾਈ।
ਉਹ ਹੁੰਦੀ ਤਾਂ ਇਹਦੀ ਵੀ ਵਿੱਚ ਉਨੀ ਹੁੰਦੀ ਆ ਕਿ ਬੱਲ ਕਰ ਇਹ ਆਇਆ ਕੰਪਨੀ ਨੇ ਟੈਕਸ ਪੈਣ ਦੇ ਮਾਰੇ ਨੇ ਪਾਵਰ ਘਟਾਈ ਪਈ ਹੈਗੀ।
ਠੀਕ ਆ ਬਾਈ, ਠੀਕ।
ਹਾਂਜੀ,
ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਚਾਰ ਲੱਖ ਤੇ ਸਤਾਸੀ ਹਜ਼ਾਰ ਤਾਂ ਆਪਣੀ ਡਿਮਾਂਡ ਆ ਬਾਈ। ਕੋਈ ਜਾਇਜ਼ ਜਿਹਾ ਮੁੱਲ ਯਾਰ, ਮੈਨੂੰ ਘਟਾਉਣ ਦੀ ਲੋੜ ਨਾ ਪਵੇ ਬਾਈ ਸੋਨੀ।
ਇਹਦੀ ਜਾਇਜ਼ ਮੁੱਲ ਸਾਢੇ ਚਾਰ ਲੱਖ ਦਾ ਦੇ ਦਾਂਗੇ ਯਾਰ, ਜੇ ਤੂੰ ਆਹੀ ਗੱਲ ਕਰਦਾ ਵੇਚਣਾ ਮੰਨ ਕੇ ਚੱਲ ਵੀ ਆਪਾਂ ਚਾਰ ਲੱਖ ਪਚਵੰਜਾ ਸੱਠ ਹਜ਼ਾਰ ਦਾ, ਜੇ ਤੂੰ ਇਹੀ ਗੱਲ ਕਰਤੀ ਤਾਂ ਸਾਢੇ ਚਾਰ ਲੱਖ ਦਾ ਦੇ ਦਾਂਗੇ।
ਠੀਕ ਆ। ਹਾਂ,
ਆਹ ਅਠਾਰਾਂ ਮਾਡਲ ਆ।
ਸਵਰਾਜ ਅੱਠ ਸੌ ਪਚਵੰਜਾ, ਅਠਾਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਪੰਜ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ।
ਹਾਂ,
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਰੀਜਨ ਵਾਲਾ ਸਾਰਾ ਹੀ ਇਹਦਾ ਟਰੈਕਟਰ, ਬਾਕੀ ਟਰੈਕਟਰ ਦੇ ਇੱਕੀ ਬਾਈ ਹਜ਼ਾਰ ਦਾ ਇਕੱਲਾ ਘੋੜਾ ਬੰਪਰ ਹੀ ਲੱਗਿਆ ਹੈਗਾ।
ਠੀਕ ਆ ਬਾਈ। ਜੇ ਟਾਇਰਾਂ ਦੀ ਗੱਲ ਕਰੀਏ?
ਹਾਂ, ਜੇ ਨਹੀਂ ਲੈਣਾ ਹੈਗਾ ਪੈਸੇ ਘੱਟ ਲੈ ਲਾਂਗੇ।
ਹਾਂ ਬਾਈ। ਵੀ ਉਨੇ ਘੱਟ ਹੋ ਜਾਣਗੇ।
ਹੂੰ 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 ਹੂੰ
ਠੀਕ ਹੈ ਬਾਈ। ਜੇ ਟਾਇਰਾਂ ਦੀ ਗੱਲ ਕਰੀਏ ਆਪਾਂ ਬਾਈ?
ਹੈਗੇ ਨੱਬੇ ਪੈਸੇ ਚਾਰੇ ਹੀ ਅਪੋਲੋ ਦੇ।
ਠੀਕ ਹੈ ਬਾਈ।
ਹਾਂਜੀ।
ਆ ਬੇਟ ਬੂਟ ਲੋਹੇ ਦਾ ਬਾਈ ਇਹ?
ਨਹੀਂ ਨਹੀਂ ਨਹੀਂ, ਇਹ ਪਲਾਸਟਿਕ ਦੇ ਹੈਗੇ, ਇਹ ਤਾਂ ਊਂ ਸ਼ੌਕ ਨੂੰ ਲਾਏ ਹੋਏ ਹੈਗੇ।
ਠੀਕ ਹੈ ਬਾਈ। ਠੀਕ ਹੈ ਬਾਈ।
ਬਾਕੀ ਜਿਹੜਾ ਉਹ
ਜੇ ਰਿੰਮਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਬਾਈ, ਮਗਰਾੜਾਂ ਦੀ?
ਮਗਰਾੜ ਰੇ ਨਾਲ ਆ ਗਏ।
ਚੇਪੀ ਵੀ ਲਾ ਰੱਖੀ ਹੈ ਬਾਈ?
ਕਿਹੜੀ?
ਆਹਾ ਕਾਲੀ ਚੇਪੀ।
ਇਹ ਆ ਟੇਪ ਊਂ ਲੱਗੀ ਹੋਈ ਹੈਗੀ, ਬਾਕੀ ਵਿੱਚੋਂ ਚੈੱਕ ਕਰਵਾ ਦੇਣਾ। ਜੇ ਗਲਿਆ ਗੁਲਿਆ ਹੋਊ ਤਾਂ ਵਿੱਚੋਂ ਵੀ ਇੱਥੇ ਵੀ ਆ ਚੀਜ਼ਾਂ ਤੇ ਜੰਗਾਲ ਜਾਂ ਹੋਊਗਾ।
ਹਾਂ ਬਾਈ, ਹਾਂ।
ਬਾਕੀ ਚੰਗਾ ਰੇਟਰ ਆ ਪੂਰਾ, ਦੋ ਹਜ਼ਾਰ ਅਠਾਰਾਂ ਮਾਡਲ ਆ, ਨੱਬੇ ਪੈਸੇ ਟਾਇਰ ਆ ਇਹ।
ਠੀਕ ਹੈ। ਹਾਂ ਬਾਈ। ਠੀਕ ਆ।
ਰਹੀ ਨਾਲ ਸਹੀ ਘੋੜਾ ਬੰਪਰ ਲੱਗਿਆ ਹੋਇਆ, ਇੱਕ ਉਹ ਨਹੀਂ ਗਾ, ਇੱਕ ਦਾ ਪੱਤਰਾ ਵੀ ਲੱਗਾ।
ਵੇਟ ਵੀ ਹੋਊਗਾ ਨਾ ਮੇਰੇ ਯਾਰ, ਕਿੰਨੇ ਵੇਟ ਹੋਊਗਾ ਇਹਦਾ?
ਆਹ ਦੇਖ ਲਾ, ਇਹ ਹੈਗਾ ਹੈਗਾ ਦੋ ਇੱਕ ਕੁਇੰਟਲ ਪਚਾਸੀ ਕਿੱਲੋ।
ਪਚਾਸੀ ਕਿਲੋ।
ਹਾਂ, ਇੱਕੀ ਹਜ਼ਾਰ ਦਾ ਤੁਹਾਨੂੰ ਦੱਸਿਆ ਵੀ ਇਹ ਨੇ ਨਹੀਂ ਉਹ ਕਰਨਾ।
ਯਾਰ ਇੱਕ ਹਜ਼ਾਰ ਸਿੱਧਾ ਉੱਡ ਜੂ ਜੇ ਕਿਤੇ ਘੋੜਾ ਦਾ ਪਰ ਨਹੀਂ ਲਾਉਣਾ, ਸਿੰਪਲ ਲੈਣਾ।
ਹਾਂ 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 ਹਾਂ
ਠੀਕ ਆ ਬਾਈ।
ਡਿਮਾਂਡ ਇਹਦੀ ਪੰਜ ਲੱਖ ਪਚਾਸੀ ਹਜ਼ਾਰ ਆ, ਇਹ ਦੇ ਦਿਆਂਗੇ ਆਪਾਂ ਇੱਕ ਹੀ ਰੇਟ ਪੰਜ ਲੱਖ ਸੱਠ ਹਜ਼ਾਰ ਦਾ ਰੇਟ।
ਪਚਾਸੀ ਹਜ਼ਾਰ ਆ ਬਾਈ। ਸੱਠ ਹਜ਼ਾਰ ਦਾ। ਹੋਰ ਕੋਈ ਮਾਨਦਾਨ ਬਾਈ?
ਹੋਰ ਇਹਦੇ ਚ ਤਾਂ ਮਾਣੀ ਤਾਣੀ ਆ, ਪਹਿਲਾਂ ਹੀ ਬਹੁਤ ਕਰਤਾ ਕਰ ਦਾਂਗੇ।
ਪੰਜ ਕੁ ਕਰ ਦੇਗਾ? ਠੀਕ ਆ ਬਾਈ।
ਆਹ ਸੋਲਾਂ ਮਾਡਲ ਟਰੈਕਟਰ ਆ ਗਿਆ
ਸੋਨਾਲੀਕਾ ਸੱਤ ਸੌ ਪੰਜਾਹ ਮਾਡਲ ਹੈਗਾ ਸੋਲਾਂ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਤੇ ਅਠੱਤਰ ਹਜ਼ਾਰ ਡਿਮਾਂਡ।
ਸੋਲਾਂ।
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਇਹ ਨਵਾਂ ਟਰੈਕਟਰ ਆ ਯਾਰ, ਇਹ ਤਾਂ ਜਮਾਂ ਆਰ ਪਾ ਕੇ ਲੈ ਜੇ ਭਾਵੇਂ, ਇੰਨਾ ਕੁ ਨਵਾਂ।
ਠੀਕ ਆ ਬਾਈ।
ਐਚ ਡੀ ਐਮ ਵਾਲਾ ਆ ਗਿਆ। ਬਾਕੀ ਇਹ ਪਚਵੰਜਾ ਕੈਟਾਗਰੀ ਵਾਲਾ, ਪਚਵੰਜਾ ਐਚ ਪੀ ਵਾਲਾ, ਬੀ ਕੇ ਟੀ ਦੇ ਟਾਇਰ ਆ ਚਾਰੇ ਕਮਾਂਡਰ ਦੇ।
ਠੀਕ ਆ ਬਾਈ। ਕਿੰਨੇ ਪਰਸੈਂਟ ਹੋਣਗੇ ਟਾਇਰ ਬਾਈ?
ਨਵਾਂ ਟਰੈਕਟਰ, ਨਵੇਂ ਆ, ਨੱਬੇ ਪੈਸੇ ਕਹਿ ਚੱਲ ਯਾਰ।
ਠੀਕ ਆ ਬਾਈ।
ਹੂੰ ਹਾਂ, ਰੀਜਨਲ ਰੀਜਨਲ ਵਾਲਾ ਜੀ, ਰੇਤਾ ਮਿੱਟੀ ਪਿਆ ਪਿਆ ਨਾ, ਤਾਂ ਰੇਤੇ ਮਿੱਟੀ ਨਾਲ ਭਰੇ ਪਏ ਹੈਗੇ।
ਰਿਮਾਂ ਦੀ ਕੰਡੀਸ਼ਨ ਬਾਈ? ਹਾਂ ਹਾਂ ਬਾਈ।
ਬਾਕੀ ਐਚ ਡੀ ਐਮ ਆ ਗਿਆ ਇਹ ਮੋਟੇ ਉਹਦੇ ਵਾਲਾ ਆ ਗਿਆ ਆਰਮਾਂ ਵਾਲਾ।
ਠੀਕ ਆ ਬਾਈ। ਹਾਂ ਬਾਈ, ਹਾਂ।
ਚੰਗਾ ਰੇਟਰ ਆ ਪੂਰਾ, ਸੋਲਾਂ ਮਾਡਲ ਆ, ਪਹਿਲੇ ਨਾਂ ਦਾ ਰੇਟਰ ਆ।
ਠੀਕ ਆ ਬਾਈ।
ਹਾਂਜੀ, ਬਾਅਦ ਵੀਡੀਓ ਮੇਰੇ ਟੌਪ ਮਾਡਲ ਆ ਟਰੈਕਟਰ, ਡਬਲ ਡਿਸਟ੍ਰੀਬਿਊਟਰ ਵਾਲਾ।
ਠੀਕ ਆ ਬਾਈ।
ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਬਾਈ ਛੇ ਚਾਰ ਲੱਖ ਤੇ ਅਠੱਤਰ ਹਜ਼ਾਰ ਦਾ ਆਪਣੀ ਡਿਮਾਂਡ ਆ। ਕਿੰਨੇ ਛੱਡਦਾ ਕੋਈ ਜਾਇਜ਼ ਆ ਮੁੱਲ ਬਾਈ?
ਇਹਦਾ ਤਾਂ ਜਾਇਜ਼ ਮੁੱਲ ਹੀ ਹੈ, ਇਹਦੇ 'ਚ ਕੋਈ ਬਾਹਲਾ ਉਹ ਨਹੀਂ ਰੱਖਿਆ ਜੀ। ਆਪਾਂ ਚਾਰ ਲੱਖ ਤੇ ਪਚਵੰਜਾ ਹਜ਼ਾਰ ਦਾ ਰੇਟਰ ਦੇ ਦਿਆਂਗੇ।
ਜਸਨ ਹੋਈ ਆ ਯਾਰ।
ਕੋਈ ਹਜ਼ਾਰ ਦੋ ਹਜ਼ਾਰ ਦਾ ਮੌਕੇ ਤੇ ਮਾਨਤਾਨ ਕਰ ਦਿਆਂਗੇ। ਜੇ ਕਿਸੇ ਨੇ ਲੋਨ ਕਰਵਾਉਣਾ ਹੋਵੇ, ਲੋਨ ਕਰਵਾ ਕੇ ਦੇ
ਠੀਕ ਹੈ ਬਾਈ, ਠੀਕ ਹੈ ਬਾਈ। ਜਿੰਨੇ ਵੀ ਆਪਾਂ ਟਰੈਕਟਰ ਦਿਖਾ ਦੇ ਬਾਈ, ਵਿੱਚ ਪੁਰਾਣਾ ਟਰੈਕਟਰ ਕੱਟ ਲਾਂਗੇ ਬਾਈ।
ਹਾਂ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਕਰਵਾ ਕੇ ਵੀ ਦੇ ਦਾਂਗੇ। ਬਾਕੀ ਆਹ ਤੇਰਾਂ ਮਾਡਲ ਚੈੱਕ ਕਰਵਾ।
ਸੋਨਾਲੀਕਾ ਸੱਤ ਸੌ ਪੰਜਾਹ ਮਾਡਲ ਹੈਗਾ ਤੇਰਾਂ,
ਹੂੰ ਆਹ ਆਹ ਤੇ ਲਿਖਿਆ ਪਿਆ ਚਾਰ ਲੱਖ ਸਤਾਰਾਂ ਹਜ਼ਾਰ ਡਬਲ।
ਚਾਰ ਲੱਖ ਸਤਾਰਾਂ ਹਜ਼ਾਰ ਡਿਮਾਂਡ।
ਟਾਇਰਾਂ ਦਾ ਬਿੱਲ ਮਿਲ ਜੂਗਾ ਮਗਰ ਲੈਣਾ, ਮਗਰਲੇ ਟਾਇਰਾਂ ਦਾ ਬਿੱਲ ਮਿਲ ਜੂਗਾ।
ਕੀ ਹੋਇਆ ਬਾਈ? ਠੀਕ ਹੈ ਬਾਈ। ਕਿਹੜੀ ਕੰਪਨੀ ਦਾ ਮਗਰਲੇ ਤੇ ਮੂਹਰਲੇ ਬਾਈ ਝਾਜੀ ਲਵਾ ਰੱਖਿਆ?
ਜੇ ਕੇ ਸ੍ਰਸ਼ਟ ਦੇ ਮੂਹਰਲੇ ਜਹਾਜੀ ਜੇ ਕੇ ਦੀ ਇਹ ਆ, ਬਾਕੀ ਇਹ ਮਗਰਲੇ ਸ੍ਰਸ਼ਟ ਦੇ ਆ। ਜੇ ਕੇ ਸੋਨਾ ਨੰਬਰ ਵਨ ਦੇ ਹੁੰਦੇ, ਉਹਦੇ ਨਾਲੋਂ ਮਹਿੰਗੀ ਆ ਇਹ।
ਠੀਕ ਹੈ ਬਾਈ, ਠੀਕ ਹੈ ਬਾਈ। ਜੇ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ,
ਓਰੀਜਨਲ ਓਰੀਜਨਲ ਅੱਸੀ ਤੇ ਲਿਖਾ ਕੇ ਲੈ ਜੇ ਭਾਵੇਂ, ਮੰਨ ਕੇ ਚੱਲ ਯਾਰ, ਕਿਤੇ ਕੋਰੇ ਕਾਗਜ਼ ਤੇ ਵੀ ਲਿਖਾ ਕੇ ਲੈ ਜੇ, ਕਿਤੇ ਸ਼ੋਅ ਤੇ ਕਲਮ ਲੱਗੀ ਹੋਵੇ ਜਾਂ ਮਗਰਾਟਾਂ ਤੇ, ਆਪਣੀ ਕੋਲ ਜ਼ਿੰਮੇਵਾਰੀ।
ਹਾਂ ਬਾਈ,
ਹਾਂ, ਜਿਵੇਂ ਬੰਪਰ ਹੋ ਗਿਆ ਮਾੜਾ ਮੋਟਾ ਥੱਲੇ, ਨਟ ਨਟ ਬੋਲਟ ਦੀ ਹੋਈ ਹੈ ਮਾੜੀ ਮੋਟੀ।
ਬੰਪਰ ਨੂੰ ਛੱਡ ਕੇ ਯਾਰ। ਠੀਕ ਹੈ ਬਾਈ। ਸ਼ੋਅ ਤੇ ਇੰਜਣ ਦਾ ਓਰੀਜਨਲ ਵਿੱਚ।
ਹੂੰ
ਠੀਕ ਹੈ ਬਾਈ। ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ?
ਨਹੀਂ ਬਈ, ਮਗਰਲੇ ਤਾਂ ਅਗਲੇ ਨੱਬੇ ਪੈਸੇ ਆ।
ਠੀਕ ਹੈ ਬਾਈ।
ਹੂੰ
ਸਮਾਨ ਸਾਰੇ ਕੰਪਲੀਟ ਆ ਬਾਈ?
ਹਾਂ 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 ਹਾਂ।
ਠੀਕ ਹੈ ਬਾਈ। ਇਹ ਨੰਬਰ ਬਾਈ?
ਨੰਬਰ ਇਹਦਾ ਐਚ ਆਰ, ਐਨ ਓ ਸੀ ਆਪਾਂ ਲੈ ਕੇ ਦੇਵਾਂਗੇ, ਐਨ ਓ ਸੀ ਦਾ ਖਰਚਾ ਆਪਣਾ।
ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ
ਚਾਰ ਲੱਖ ਸਤਾਰਾਂ ਹਜ਼ਾਰ।
ਚਾਰ ਲੱਖ ਸਤਾਰਾਂ ਹਜ਼ਾਰ। ਕਿੰਨੇ ਛੱਡਦਾ ਕੋਈ ਜਾਇਜ਼ ਆ ਮੁੱਲ ਬਾਈ?
ਜਾਇਜ਼ ਮੁੱਲ ਵੀ ਤਿੰਨ ਲੱਖ ਨੱਬੇ ਹਜ਼ਾਰ ਦਾ ਦੇ ਆ, ਤਿੰਨ ਲੱਖ ਨੱਬੇ ਹਜ਼ਾਰ ਦਾ।
ਕਿੰਨੇ ਦਾ ਬਾਈ? ਅੱਛਾ, ਅਖੀਰ ਆ ਇਹ
ਤੂੰ ਮੌਕੇ ਤੇ ਯਾਰ ਕੋਈ ਪੰਜ ਚਾਰ ਹਜ਼ਾਰ ਰੁਪਏ ਮੰਨਦਾ ਕਰ ਦਾਂਗੇ।
ਪੰਜ ਹਜ਼ਾਰ ਕਰਦੇ ਆ। ਠੀਕ ਹੈ ਬਾਈ। ਜਿੰਨੇ ਵੀ ਆਪਾਂ ਟਰੈਕਟਰ ਦੇ ਵਿੱਚ ਪੁਰਾਣਾ ਟਰੈਕਟਰ ਕੱਟਿਆ ਜਾਊ।
ਹਾਂ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ। ਜੇ ਕਿਸੇ ਨੇ ਲੋਨ ਕਰਵਾ ਕੇ ਲੈਣਾ, ਸਿਬਲ ਵਗੈਰਾ ਸਹੀ ਹੋਣ, ਲੋਨ ਕਰਵਾ ਕੇ ਵੀ ਦੇ ਦਿਆਂਗੇ।
ਠੀਕ ਹੈ ਬਾਈ। ਕੰਟੈਕਟ ਨੰਬਰ ਬਾਈ ਆਪਣਾ?
ਕਰ ਲਓ ਨੋਟ, ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਅਠਾਈ ਪੰਜਾਹ।
ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਧੰਨਵਾਦ ਜੀ ਬਹੁਤ ਬਹੁਤ।